ਹਾਂਜੀ ਮੈਡਮ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਕਰਮਜੀਤ ਕੌਰ।
ਅੱਛਾ, ਇੱਕ ਨਾ ਆਪਾਂ ਅੱਜ ਪ੍ਰੋਗਰਾਮ ਕਰਾਇਆ ਜੀ, ਇਹਦੇ ਬਾਰੇ ਜਾਣਕਾਰੀ ਦਿਓ, ਕਿਹੜਾ ਪ੍ਰੋਗਰਾਮ ਕਰਾਇਆ ਜੀ?
ਹਾਂਜੀ, ਅਸੀਂ ਅੱਜ ਇੱਥੇ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਐੱਫ.ਐੱਲ.ਐੱਨ.ਮੇਲਾ ਲਗਾਇਆ ਸੀਗਾ, ਜਿਸ ਵਿੱਚ ਅਸੀਂ ਆਪਣੇ ਸਾਰੇ ਸਮਾਨ ਦੀ ਪ੍ਰਦਰਸ਼ਨੀ ਲਗਾਉਣੀ ਸੀਗੀ, ਜਿਸ ਵਿੱਚ ਅਸੀਂ ਕਾਰਨਰ ਬਣਾਉਣੇ ਸੀ ਕੁਛ, ਜਿਵੇਂ ਮੁਲਾਂਕਣ ਕਾਰਡ ਰੱਖਣੇ ਸੀ, ਬੱਚਿਆਂ ਨੂੰ ਦੇਣੇ ਸੀਗੇ, ਬੌਧਿਕ ਵਿਕਾਸ, ਭਾਸ਼ਾਈ ਵਿਕਾਸ, ਗਣਿਤ ਵਿਕਾਸ, ਰਚਨਾਤਮਕ ਵਿਕਾਸ, ਐੱਫ.ਐੱਲ.ਐੱਨ. ਕਿੱਟ ਅਤੇ ਜੋ ਅਸੀਂ ਆਪਣੇ ਹੱਥੀਂ ਤਿਆਰ ਕੀਤਾ ਸਮਾਨ, ਉਸ ਦੀ ਅਸੀਂ ਪ੍ਰਦਰਸ਼ਨੀ ਲਗਾਉਣੀ ਸੀਗੀ। ਤਾਂ ਬੱਚਿਆਂ ਦੇ ਮਾਪਿਆਂ ਨੂੰ ਇਸ ਬਾਰੇ ਦੱਸਣਾ ਸੀਗਾ ਤਾਂ ਕਿ ਸਾਡੀ ਵੱਧ ਤੋਂ ਵੱਧ ਐਨਰੋਲਮੈਂਟ ਵੀ ਹੋ ਸਕੇ। ਤਾਂ ਇਸ ਪ੍ਰੋਗਰਾਮ ਸਾਡੇ ਅੱਜ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀਮਤੀ ਮੰਜੂ ਭਾਰਦਵਾਜ, ਜ਼ਿਲ੍ਹਾ ਕੋਆਰਡੀਨੇਟਰ ਸ਼੍ਰੀ ਮਨਮੀਤ ਰਾਏ ਜੀ, ਸਾਡੇ BRC ਸਰਦਾਰ ਕੁਲਵੰਤ ਸਿੰਘ, ਸਰਦਾਰ ਰਣਜੀਤ ਸਿੰਘ ਤੇ ਪਿੰਡ ਦੇ ਸਰਪੰਚ, ਪੰਚਾਇਤ ਤੇ ਐਸਐਮਸੀ ਮੈਂਬਰਸ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਮੈਂ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦੀ ਹਾਂ।
ਅੱਛਾ ਮੈਡਮ, ਕੁਝ ਮੰਗਾਂ ਵੀ ਸੀਗੀਆਂ, ਉਹਦੇ ਬਾਰੇ ਜਾਣਕਾਰੀ।
ਹਾਂਜੀ, ਅਸੀਂ ਅੱਜ ਆਪਣੇ ਜ਼ਿਲ੍ਹਾ ਸਿੱਖਿਆ ਅਫਸਰ ਸਾਹਮਣੇ ਮੰਗਾਂ ਵੀ ਰੱਖੀਆਂ ਆ ਕਿ ਸਾਡੇ ਸਕੂਲ ਵਿੱਚ ਜੋ ਬਰਾਂਡਾ ਤੁਹਾਨੂੰ ਦਿਖ ਰਿਹਾ ਬਾਲਿਆਂ ਤੇ ਆ, ਤਾਂ ਅਸੀਂ ਚਾਹੁੰਦੇ ਹਾਂ ਵੀ ਇਸ ਦੀ ਸਾਨੂੰ ਗ੍ਰਾਂਟ ਮਿਲੇ ਤਾਂ ਕਿ ਅਸੀਂ ਇਹਨੂੰ ਹੋਰ ਵਧੀਆ ਬਣਾ ਸਕੀਏ। ਪਿਛਲੇ ਪਾਸੇ ਸਾਡੇ ਮਿਡ ਡੇ ਮੀਲ ਦੇ ਟੇਬਲ ਬਣੇ ਹਨ ਤੇ ਉਹਨਾਂ ਉੱਤੇ ਸਾਨੂੰ ਸ਼ੈੱਡ ਦੀ ਲੋੜ ਆ ਤਾਂ ਕਿ ਬੱਚੇ ਉੱਥੇ ਬਹਿ ਕੇ ਵਧੀਆ ਤਰੀਕੇ ਨਾਲ ਆਪਣਾ ਖਾਣਾ ਖਾ ਸਕਣ। ਅਸੀਂ ਇਹ ਮੰਗਾਂ ਆਪਣੀਆਂ ਅੱਜ ਮੈਡਮ ਦੇ ਸਾਹਮਣੇ ਰੱਖੀਆਂ, ਤਾਂ ਮੈਡਮ ਨੇ ਸਾਨੂੰ ਪੂਰਾ ਕਿਹਾ ਆ ਵੀ ਅਸੀਂ ਤੁਹਾਡਾ ਗ੍ਰਾਂਟਾਂ ਦੇਵਾਂਗੇ।
ਅੱਛਾ ਮੈਡਮ, ਜਿਵੇਂ ਕਿ ਤੁਹਾਡਾ ਸਕੂਲ ਬਹੁਤ ਵਧੀਆ ਸੁੰਦਰ ਹੈ ਨਾ, ਜਿਵੇਂ NRI ਹੋਏ ਜਾਂ ਹੋਰ ਸਮਾਜ ਸੇਵੀ ਸੰਸਥਾਵਾਂ ਦੇ ਆਗੂ ਸਾਹਿਬਾਨ ਪਹੁੰਚੇ ਹੋਣੇ ਆ, ਉਹਨਾਂ ਦਾ ਕੋਈ ਮਾਨ ਸਨਮਾਨ?
ਹਾਂਜੀ। ਹਾਂਜੀ, ਅੱਜ ਜਿੰਨੇ ਵੀ ਸਾਡੇ ਜੋ ਵੀ ਸਾਡੇ ਪਿੰਡ ਵਿੱਚ ਸਾਨੂੰ ਸਕੂਲ ਲਈ ਹੈਲਪ ਕਰਦੇ ਆ, ਸਹਿਯੋਗ ਕਰਦੇ ਆ, ਅਸੀਂ ਅੱਜ ਉਹਨਾਂ ਦਾ ਮਾਨ ਸਨਮਾਨ ਕੀਤਾ ਆ। ਤਾਂ ਅੱਜ ਸਾਡੇ ਇੱਕ NRI ਵੀਰ ਆਏ ਆ, ਜਿਹੜੇ ਸਾਨੂੰ ਮੌਕੇ ਤੇ 11,000 ਰੁਪਏ ਦੇ ਗਿਆ। ਅਸੀਂ ਉਹਨਾਂ ਦਾ ਵੀ ਮਾਨ ਸਨਮਾਨ ਕੀਤਾ ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਅੱਛਾ ਮੈਡਮ, ਸਕੂਲ ਪ੍ਰਤੀ ਕਿਹੜੀਆਂ ਕਿਹੜੀਆਂ ਲੋੜਾਂ ਤੁਹਾਡੀਆਂ ਜੀ?
ਹਾਂਜੀ, ਬਸ ਅਸੀਂ ਇਹੀ ਚਾਹੁੰਦੇ ਹਾਂ ਪਿੰਡ ਵੱਲੋਂ ਵੀ ਸਾਡੇ ਜੋ ਵੀ ਪ੍ਰਾਈਵੇਟ ਸਕੂਲ 'ਚ ਬੱਚੇ ਪੜ੍ਹਦੇ ਆ, ਉਹ ਸਾਡੇ ਕੋਲ ਸਕੂਲ 'ਚ ਦਾਖਲ ਹੋਣ, ਕਿਉਂਕਿ ਸਾਡੇ ਸਕੂਲ ਦੀ ਪੜ੍ਹਾਈ ਬਹੁਤ ਵਧੀਆ ਆ, ਸਾਡੇ ਟੀਚਰ ਬਹੁਤ ਮਿਹਨਤੀ ਆ।
ਜੀ।
ਅਸੀਂ ਆਪਣਾ ਜੋ ਵੀ ਆਪਣਾ ਪੜ੍ਹਾਈ ਕਰਵਾਉਂਦੇ ਆ ਬੱਚਿਆਂ ਨੂੰ, ਪਲੇਵੇ ਮੈਥਡ ਨਾਲ ਹੱਥੀਂ ਤਿਆਰ ਕੀਤਾ, ਜੋ ਵੀ ਤੁਸੀਂ ਅੱਜ ਦੇਖਿਆ LTM ਬਣੀ ਹੋਈ ਆ, ਉਹਦੇ ਤਰੀਕੇ ਨਾਲ ਪੜ੍ਹਾਉਂਦੇ ਆ ਤਾਂ ਕਿ ਬੱਚੇ ਸਾਡੇ ਕੋਲ ਵੱਧ ਸਿੱਖਦੇ ਆ। ਤਾਂ ਅਸੀਂ ਇਹੀ ਚਾਹੁੰਦੇ ਆ ਵੀ ਸਾਡੇ ਆਹ ਜੋ ਮੰਗਾਂ ਆ, ਸਾਡੇ ਆਹ ਗ੍ਰਾਂਟਾਂ ਦੇਣ ਸਰਕਾਰ ਸਾਨੂੰ ਵੱਧ ਤੋਂ ਵੱਧ, ਤਾਂ ਕਿ ਅਸੀਂ ਆਪਣੇ ਸਕੂਲ ਦੀ ਹੋਰ ਵੀ ਨੁਹਾਰ ਬਦਲ ਸਕੀਏ।
ਅੱਛਾ, ਨਵੇਂ ਬੱਚਿਆਂ ਦੇ ਦਾਖਲੇ ਲਈ ਕੀ ਕਹੋਗੇ ਤੁਸੀਂ? ਨਵੇਂ ਬੱਚਿਆਂ ਨੂੰ ਜਾਂ ਮਾਪਿਆਂ ਨੂੰ ਕੀ ਕਹਿਣਾ ਚਾਹੋ, ਕੀ ਆਪਣੀਆਂ ਉਪਲਬਧੀਆਂ ਇੱਥੇ?
ਅਸੀਂ ਇਹੀ ਕਵਾਂਗੇ ਵੀ ਸਾਡੇ ਸਕੂਲ 'ਚ ਸਟਾਫ ਪੂਰਾ ਆ, ਮਿਹਨਤੀ ਸਟਾਫ ਆ, ਬਿਲਡਿੰਗ ਪੱਖੋਂ ਸਾਰਾ ਸਕੂਲ ਸਹੀ ਆ, ਬਸ ਥੋੜ੍ਹੇ ਬਰਾਂਡੇ ਦੀ ਸਾਨੂੰ ਗ੍ਰਾਂਟ ਚਾਹੀਦੀ ਆ। ਸਾਡੇ ਨਾਲ ਦੇ ਪਿੰਡ ਰਣੀਆ ਸਕੂਲ ਤੋਂ ਵੀ ਬੱਚੇ ਇੱਥੇ ਪੜ੍ਹਨ ਆਉਂਦੇ ਆ, ਉਹ ਵੀ ਸਿਰਫ ਪੜ੍ਹਾਈ ਦੇਖ ਕੇ ਬੱਚੇ ਸਾਡੇ ਦੂਜੇ ਪਿੰਡ ਤੋਂ ਪੜ੍ਹਨ ਆ ਰਹੇ ਆ। ਤਾਂ ਅਸੀਂ ਪਿੰਡ ਦਿਆਂ ਨੂੰ ਇਹੀ ਚਾਹਾਂਗੇ ਵੀ ਸਾਡੇ ਸਕੂਲ 'ਚ ਵੱਧ ਤੋਂ ਵੱਧ ਦਾਖਲਾ ਕਰਵਾਉਣ ਬੱਚਿਆਂ ਦਾ।
ਕੋਈ ਸਟੇਟ ਜਾਂ ਜ਼ਿਲ੍ਹਾ ਪੱਧਰ ਜਾਂ ਬਲਾਕ 'ਤੇ ਕੋਈ ਇਨਾਮ ਵਗੈਰਾ, ਕੋਈ ਉਪਲਬਧੀਆਂ ਹੁਣ ਸਕੂਲ ਦੀਆਂ?
ਹਾਂਜੀ, ਸਾਡਾ ਸਕੂਲ ਦਾ ਨਾਮ ਸਟੇਟ ਪੱਧਰ 'ਤੇ ਸਾਨੂੰ ਸਨਮਾਨ ਬਹੁਤ ਮਿਲ ਚੁੱਕੇ ਆ। ਸਕੂਲ ਦੀ ਵਧੀਆ ਪੜ੍ਹਾਈ ਨੂੰ ਦੇਖ ਕੇ ਜੋ ਵੀ ਅਸੀਂ ਸਮਾਨ ਤਿਆਰ ਕਰਦੇ ਹੱਥੀਂ, ਇਸ ਲਈ ਮੈਨੂੰ ਮਾਨ ਸਨਮਾਨ ਸਟੇਟ ਪੱਧਰ 'ਤੇ ਮਿਲ ਚੁੱਕਿਆ। ਤਾਂ ਜੋ ਵੀ ਕਦੇ ਵੀ ਪ੍ਰਦਰਸ਼ਨੀ ਲੱਗਦੀ ਹੈ ਜ਼ਿਲ੍ਹਾ ਪੱਧਰ 'ਤੇ, ਬਲਾਕ ਲੈਵਲ 'ਤੇ, ਤਾਂ ਇੱਥੋਂ ਸਾਡੇ ਸਕੂਲ 'ਚੋਂ ਹੀ ਸਮਾਨ ਜਾਂਦਾ, ਜਿਸ ਲਈ ਅਸੀਂ ਹਮੇਸ਼ਾ ਪ੍ਰਦਰਸ਼ਨੀ ਲਗਾਉਂਦੇ ਹਾਂ।
ਜੀ ਸਰ, ਕੀ ਨਾਮ ਹੈ ਜੀ?
ਰਣਜੀਤ ਸਿੰਘ ਜੀ, BRC Nihal Singh ਵਾਲਾ।
ਅੱਛਾ ਸਰ, ਜਿਹੜਾ ਅੱਜ ਦਾ ਪ੍ਰੋਗਰਾਮ ਕੀਤਾ ਗਿਆ ਇਹਦੇ ਬਾਰੇ ਜਾਣਕਾਰੀ ਦਿਓ, ਕੀ ਕਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਅੱਜ ਦਾ ਜੀ ਬਹੁਤ ਵਧੀਆ ਪ੍ਰੋਗਰਾਮ ਸੀ, FLN ਮੇਲਾ ਕਰਵਾਇਆ ਗਿਆ ਹੈਗਾ, ਮਤਲਬ ਬੁਰਜ ਦੁੰਨਾ ਸਕੂਲ। ਇੱਥੇ ਸਾਡੇ ਇਹ ਪ੍ਰੋਗਰਾਮ 'ਚ ਸਾਡੇ ਸਤਿਕਾਰਯੋਗ DO madam ਜ਼ਿਲ੍ਹਾ ਕੋਆਰਡੀਨੇਟਰ ਮਨਮੀਤ ਰਾਏ, BPO ਸਾਹਿਬ ਤੇ ਬਾਕੀ ਸਾਰੇ ਅਸੀਂ ਹਾਜ਼ਰ ਸੀਗੇ।
ਜੀ, ਜੀ,
HT ਨੇੜੇ ਦੇ ਸਕੂਲਾਂ ਦੇ HT ਵੀ ਸੀਗੇ ਤੇ ਬਹੁਤ ਵਧੀਆ ਪ੍ਰੋਗਰਾਮ ਸੀਗਾ। ਸਾਰੀਆਂ ਪ੍ਰਦਰਸ਼ਨੀਆਂ ਲਾਈਆਂ ਗਈਆਂ ਜੋ LTM ਬਣਾਈ ਹੋਈ ਆ ਸਕੂਲ ਦੇ ਇਹਨਾਂ ਦੀ, ਕਿਉਂਕਿ ਇਹ ਸਕੂਲ ਦੀ LTM ਜਿਹੜੀ ਆਪਣੀ ਉਹ ਸਟੇਟ ਪੱਧਰ ਤੇ ਮਤਲਬ ਜਾਂਦੀ ਆ। ਜਿਵੇਂ ਕਰਮਜੀਤ ਮੈਡਮ ਨੂੰ ਬਹੁਤ ਅਵਾਰਡ ਵੀ ਮਿਲੇ ਵੇ, ਤੁਸੀਂ ਦੇਖਦੇ ਆ ਇਹਨਾਂ ਦੇ ਸਕੂਲ ਨੂੰ ਬਹੁਤ ਅਵਾਰਡ ਵੀ ਮਿਲੇ ਵੇ। ਇਸ ਕਰਕੇ ਇਹ ਬਹੁਤ ਵਧੀਆ ਮੇਲਾ ਰਿਹਾ ਤੇ ਪਿੰਡ ਦੇ ਵਿੱਚੋਂ ਸਤਿਕਾਰਯੋਗ ਸਾਰੇ ਮੋਹਤਬਾਰ ਬੰਦੇ ਵੀ ਸੀਗੇ ਮਤਲਬ ਆਏ ਹੋਏ, ਤੇ ਬਹੁਤ ਵਧੀਆ ਪ੍ਰੋਗਰਾਮ ਸੀ।
ਇਹ ਸਾਰੇ ਸਕੂਲਾਂ 'ਚ ਹੀ ਹੁੰਦਾ ਕਿ ਇਸ ਸਕੂਲ 'ਚ ਹੀ ਹੋਇਆ?
ਨਹੀਂ, ਸਾਰੇ ਸਕੂਲਾਂ 'ਚ ਹੀ ਹੁੰਦਾ। ਇੱਥੇ ਮਤਲਬ ਉਹ ਸਕੂਲ ਪੱਧਰ 'ਤੇ ਹੀ ਹੁੰਦਾ ਗਾ, ਇੱਥੇ ਅਸੀਂ ਮਤਲਬ ਜ਼ਿਲ੍ਹੇ ਪੱਧਰ ਦਾ ਲਾ ਲਓ ਵੀ ਜਿਵੇਂ ਵੱਡਾ ਫੰਕਸ਼ਨ ਕੀਤਾ ਸੀਗਾ ਤੇ ਤਾਂ ਕਰਕੇ DO madam ਨੂੰ ਬੁਲਾਇਆ ਸੀ, BPO sir ਨੂੰ ਬੁਲਾਇਆ ਸੀਗਾ, ਸਾਰੇ BRC ਆਏ ਹੋਏ ਸੀ।
ਜੀ,
ਹਾਂਜੀ, ਵੈਸੇ ਅੱਜ ਸਾਰੇ ਹੀ ਆ।
ਅੱਛਾ ਮੈਡਮ, ਇਹ ਤੁਹਾਡੇ ਸਕੂਲ ਦੇ ਵਿੱਚ ਕਿੰਨਵਾਂ ਪ੍ਰੋਗਰਾਮ ਹੈ ਇਹ ਜੀ?
ਸਰ, ਸਾਡੇ ਸਕੂਲ 'ਚ ਇਹ ਫੰਕਸ਼ਨ ਹੁੰਦੇ ਹੀ ਰਹਿੰਦੇ ਆ, ਹੁਣ ਗਿਣਤੀ ਨਹੀਂ ਪਤਾ ਵੀ ਕਿੰਨਵਾਂ ਆ, ਪਰ ਜੋ ਵੀ ਸਾਨੂੰ ਸਰਕਾਰ ਵੱਲੋਂ ਹਦਾਇਤਾਂ ਆਉਂਦੀਆਂ, ਕੋਈ ਅਸੀਂ ਫੰਕਸ਼ਨ ਕਰਨਾ ਆ, ਕੋਈ ਗ੍ਰੈਜੂਏਸ਼ਨ ਸੈਰਾਮਨੀ ਆ, ਇਨਾਮ ਵੰਡ ਸਮਾਰੋਹ ਆ, ਤਾਂ ਜਿਵੇਂ ਅੱਜ ਬਾਲ ਮੇਲਾ ਆ, FL ਮੇਲਾ, ਇਹ ਸਾਡੇ ਸਕੂਲ 'ਚ ਅਸੀਂ ਫੰਕਸ਼ਨ ਕਰਦੇ ਹੀ ਰਹਿੰਦੇ ਹਾਂ।
ਜੀ। ਧੰਨਵਾਦ।